ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਸੋਹਾਣਾ ਕਬੱਡੀ ਕੱਪ, ਅ, ਸਾਰੇ ਜਾਣਦੇ ਨੇ ਵੀ ਉੱਥੇ ਬਾਈ ਰਾਣੇ ਬਲਾਚੌਰੀਏ ਦਾ ਕਤਲ ਕਰ ਦਿੱਤਾ ਗਿਆ ਭਰੇ ਕਬੱਡੀ ਕੱਪ ਦੇ ਵਿੱਚ। ਇਹ ਸਾਰੀ ਕਹਾਣੀ ਕਿਵੇਂ ਜੁੜਦੀ ਆ ਸਿੱਧੂ ਮੂਸੇਵਾਲੇ ਨਾਲ, ਇਸ ਦਾ ਕੀ ਲਿੰਕ ਸੀ, ਆਜੋ ਆਪਾਂ ਜਾਣਦੇ ਹਾਂ। ਸੋਹਾਣਾ ਕਬੱਡੀ ਕੱਪ ਉਨੱਤੀਵਾਂ ਕਬੱਡੀ ਕੱਪ ਸੀਗਾ। ਅ, ਬਾਈ ਰਾਣਾ ਬਲਾਚੌਰੀਆ ਇੱਕ ਖਿਡਾਰੀ ਹੋਣ ਦੇ ਨਾਲ ਨਾਲ ਇੱਕ ਪ੍ਰਮੋਟਰ ਵੀ ਸੀਗਾ। ਬਾਈ ਦੀ ਇੱਕ ਆਪਣੀ ਟੀਮ ਸੀ, ਪਰ ਬਾਈ ਨੂੰ ਪਹਿਲਾਂ ਹੀ ਧਮਕੀਆਂ ਆ ਚੁੱਕੀਆਂ ਸੀ ਵੀ ਤੂੰ ਆਪਣੀ ਟੀਮ ਲੈ ਕੇ ਉੱਥੇ ਨਹੀਂ ਜਾਣਾ, ਪਰ ਬਾਈ ਫਿਰ ਵੀ ਉੱਥੇ ਪਹੁੰਚਿਆ। ਅ, ਪਹੁੰਚਣ ਤੋਂ ਬਾਅਦ ਬਾਈ ਜਦੋਂ ਮੈਚ ਖਿਡਾ ਕੇ ਆਪਣੀ ਟੀਮ ਨੂੰ ਵਾਪਸ ਬਾਹਰ ਆ ਰਿਹਾ ਸੀ ਪਲੇਗਰਾਊਂਡ ਤੋਂ, ਵਾਪਸ ਆਉਣ ਤੋਂ ਬਾਅਦ ਅ, ਕੁਛ ਸ਼ੂਟਰਾਂ ਨੇ ਬਾਈ ਨੂੰ ਉੱਥੇ ਸੈਲਫੀ ਦੇ ਬਹਾਨੇ ਰੋਕਿਆ ਅਤੇ ਜਦੋਂ ਬਾਈ ਸੈਲਫੀ ਕਰਾ ਰਿਹਾ ਸੀ ਤਾਂ ਬਾਈ ਦੇ ਮਗਰੋਂ ਕਾਲੀ ਲੋਈ ਜਾਂ ਕਾਲਾ ਕੱਪੜਾ ਮੂੰਹ 'ਤੇ ਪਾ ਕੇ ਆਟੋਮੈਟਿਕ ਵੈਪਨਸ ਦੇ ਨਾਲ ਬਾਈ ਦੇ ਫੇਸ 'ਤੇ ਸ਼ੂਟਿੰਗ ਕਰ ਦਿੱਤੀ ਗਈ। ਬਾਈ ਨੂੰ ਉੱਥੇ ਹੀ ਮਾਰ ਦਿੱਤਾ ਗਿਆ। ਹੁਣ ਗੱਲ ਇਹ ਆਉਂਦੀ ਵੀ ਸਿੱਧੂ ਮੂਸੇਵਾਲੇ ਨਾਲ ਕਿਵੇਂ ਸੀਗਾ ਲਿੰਕ ਜੁੜਿਆ। ਹੁਣ ਇਹ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗਰੁੱਪ ਵੱਲੋਂ ਲਈ ਗਈ ਆ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਭਰਾ ਦੀ ਮੌਤ ਦਾ ਬਦਲਾ ਲਿਆ, ਯਾਨੀ ਕਿ ਸਿੱਧੂ ਮੂਸੇਵਾਲੇ ਦਾ, ਕਿਉਂਕਿ ਉਹ ਕਹਿੰਦੇ ਵੀ ਜਦੋਂ ਸਿੱਧੂ ਮੂਸੇਵਾਲੇ ਨੂੰ ਜਿਹੜੇ ਸ਼ੂਟਰ ਮਾਰਨ ਆਏ ਸੀਗੇ, ਰਾਣਾ ਬਲਾਚੌਰੀਆ ਨੇ ਉਹਨਾਂ ਦੀ ਹੈਲਪ ਕੀਤੀ ਸੀ, ਕੋਈ ਪਨਾਹ ਦਿੱਤੀ ਸੀ ਜਾਂ ਕੋਈ ਹੋਰ ਹੈਲਪ ਕੀਤੀ ਸੀ। ਆਪਾਂ ਨੂੰ ਇਸ ਬਾਰੇ ਹਜੇ ਕੋਈ ਨੌਲੇਜ ਨਹੀਂ। ਬਾਕੀ ਜਿਹੜੀ ਹੁਣ ਪੁਲਿਸ ਆ, ਉਹ ਕਹਿ ਰਹੀ ਹੈ ਵੀ ਹਜੇ ਰਾਣਾ ਬਲਾਚੌਰੀਆ ਦਾ ਵੀ ਕਿਸੇ ਗੈਂਗ ਨਾਲ ਕੋਈ ਸੰਬੰਧ ਸਾਹਮਣੇ ਨਹੀਂ ਆਏ। ਜਿਵੇਂ ਹੀ ਕੋਈ ਨਿਊਜ਼ ਆਉਂਦੀ ਹੈ, ਤੁਹਾਨੂੰ ਦੱਸਦੇ ਹਾਂ। ਹੁਣ ਮੁੱਕਦੀ ਗੱਲ ਬਈ ਇਹ ਆ ਵੀ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ, ਯੂਪੀ ਬਿਹਾਰ ਵਾਲਾ ਮਾਹੌਲ ਕਿਉਂ ਬਣ ਰਿਹਾ ਦਿਨੋਂ ਦਿਨ? ਇੱਕ ਕੁੱਤੇ ਦੀ ਜਾਨ ਕਿਤੇ ਨਾ ਕਿਤੇ ਸੇਫ ਆ, ਪਰ ਬੰਦੇ ਦੀ ਜਾਨ ਉੱਥੇ ਸੇਫ ਨਹੀਂ ਹੈਗੀ। ਇਹ ਚੀਜ਼ਾਂ ਜਦੋਂ ਅਸੀਂ ਬਾਹਰ ਬੈਠੇ ਸੁਣਦੇ ਹਾਂ, ਚਲੋ ਗੋਲੀ ਇੱਥੇ ਵੀ ਨਿੱਤ ਚੱਲਦੀ ਆ, ਆਪਾਂ ਇਹ ਨਹੀਂ ਕਹਿੰਦੇ ਇੱਥੇ ਚਲੋ ਆਪਸੀ ਰੰਜਿਸ਼ਾਂ ਹੋਣਗੀਆਂ ਕਿਸੇ ਦੀਆਂ ਜਾਂ ਬਿਜ਼ਨਸਮੈਨਾਂ ਦੀਆਂ, ਪਰ ਆਮ ਬੰਦੇ 'ਤੇ ਇੱਥੇ ਗੋਲੀ ਨਹੀਂ ਚੱਲਦੀ। ਬਾਕੀ ਤੁਸੀਂ ਸਾਰੇ ਆਪ ਸਿਆਣੇ ਹੋ, ਦੱਸਿਓ ਸੱਚ ਹੈ ਜਾਂ ਝੂਠ ਆ। ਧੰਨਵਾਦ।